ਉਂਝ ਇਹ ਪੰਦਰਾਂ ਦਿਨ ਪਹਿਲਾਂ ਜਦੋਂ ਅ, ਅ, ਦੂਜੀਆਂ ਬਦਲੀਆਂ ਹੋਈਆਂ ਸੈਲਰੀ ਵਾਲੀਆਂ ਇੰਟਰ ਡਿਸਟ੍ਰਿਕਟ ਤੇ ਜਿਹੜੇ ਜ਼ਿਲ੍ਹੇ 'ਚ ਹੋਈਆਂ ਸੀ, ਉਦੋਂ ਵੀ ਗੱਲ ਕਲੀਅਰ ਹੋ ਗਈ ਸੀ। ਬਠਿੰਡੇ ਦੇ ਮਾਲ ਰੋਡ ਤੇ ਚੰਸਰ ਬਸਤੀ, ਪਰਸਨ ਨਗਰ, ਹੋਰ ਅਜਿਹੇ ਸਕੂਲ ਜਿਹੜੇ ਜਦੋਂ ਤੁਸੀਂ ਬਦਲੀ ਅਪਲਾਈ ਕਰਦੇ ਸੀ ਉਦੋਂ ਦਿਸਦੇ ਨਹੀਂ ਉਹ ਸਟੇਸ਼ਨ ਕਿਸੇ ਨੂੰ ਵੀ ਜਿਹਨੇ ਅਪਲਾਈ ਕਰਨਾ ਸੀ। ਪਰ ਜਦੋਂ ਲਿਸਟ ਆਈ ਤਾਂ ਉਹ ਬਦਲੀਆਂ ਉੱਥੇ ਅਧਿਆਪਕ ਉਹਨਾਂ ਦੇ ਉਦੋਂ ਉਹਦਾ ਉਹਨਾਂ ਦਾ ਨਾਂ ਆ ਗਿਆ ਉੱਥੇ ਪਤਾ ਉਦੋਂ, ਤੇ ਉਹ ਅਧਿਆਪਕ ਜੁਆਇਨ ਵੀ ਕਰ ਗਏ। ਇਸ ਕਰਕੇ ਬਦਲੀਆਂ ਦੀ ਜਿਹੜੀ ਪਾਲਿਸੀ ਆ, ਇਹ ਐਵੇਂ ਨਹੀਂ ਬਣ ਗਈ ਵੀ ਤੇ ਕਿਸੇ ਵੀ ਸਰਕਾਰ ਨੂੰ ਸੁਪਨਾ ਆਇਆ ਤੇ ਬਣਾਤੀ। ਜਿੰਨੀਆਂ ਪੰਜਾਬ ਦੇ ਲੜਾਕੂ ਜਥੇਬੰਦੀਆਂ ਨੇ, ਇਨਕਲਾਬੀ ਜਥੇਬੰਦੀਆਂ ਨੇ, ਸਰਕਾਰ ਤੇ ਬਾਰ ਬਾਰ ਦਬਾਅ ਪਾ ਰਹੀ ਪਾ- ਪਾਉਂਦੀਆਂ ਸੀ ਵੀ ਕਿ ਅਧਿਆਪਕਾਂ ਦੀ ਬਦਲੀ ਪਾਲਿਸੀ ਹੋਣੀ ਚਾਹੀਦੀ ਆ। ਕਿਉਂ? ਕਿਉਂਕਿ ਜਦੋਂ ਪਹਿਲਾਂ ਜਦੋਂ ਰਾਜ ਹੁੰਦਾ ਕਿਤੇ ਕਾਂਗਰਸ ਦਾ, ਕਦੇ ਬਾਦਲ ਕਾ, ਭਾਵੇਂ ਕਿਸੇ ਦਾ ਆ ਜਾਂਦਾ, ਜਿਹੜੇ ਤਾਂ ਕੋਈ ਜਥੇਦਾਰਾਂ ਦੇ ਨੇੜੇ ਹੁੰਦੇ ਸੀ, ਕਾਂਗਰਸੀ ਐਮਪੀ ਐਮਐਲਏ ਦੇ ਨੇੜੇ ਹੁੰਦੇ ਸੀ, ਉਹਨਾਂ ਦੀ ਬਦਲੀ ਹੋ ਜਾਂਦੀ ਸੀ, ਆਮ ਮਾਤੜ ਬਦਲੀ ਕਰਾ ਹੀ ਨਹੀਂ ਸਕਦਾ ਸੀ। ਇਹ ਪੋਜੀਸ਼ਨ ਰਹੀ ਆ, ਬੜੇ ਪੈਸੇ ਚੱਲਦੇ ਰਹੇ ਆ। ਇਹ ਪਾਲਿਸੀ ਬਹੁਤ ਅਧਿਆਪਕਾਂ ਦੀ, ਮੁਲਾਜ਼ਮ ਜਥੇਬੰਦੀਆਂ ਦੀ ਮੰਗ ਤੋਂ ਬਾਅਦ ਆਈ, ਪਰ ਤਿੰਨ ਚਾਰ ਸਾਲ ਸਹੀ ਵੀ ਚੱਲਦੀ ਰਹੀ। ਉਹ ਲੋਕ ਜਿਹੜੇ ਸੋਚਦੇ ਨਹੀਂ ਸੀ ਵੀ ਸਾਡੀ ਸ਼ਹਿਰਾਂ 'ਚ ਬਦਲੀ ਹੋ ਜੂ, ਨੇੜੇ ਆ ਜਾਵਾਂਗੇ, ਉਹਨਾਂ ਦੀਆਂ ਬਦਲੀਆਂ ਹੋਈਆਂ ਰੂਟੀਨ 'ਚ। ਪਰ ਇਸ ਸਾਲ ਜਦੋਂ ਦੀ ਆਹ ਝਾੜੂ ਵਾਲੀ ਸਰਕਾਰ ਆਈ ਆ, ਇਹਨਾਂ ਨੇ ਇਸ ਸਿਸਟਮ ਨੂੰ ਲਗਾਤਾਰ ਕਮਜ਼ੋਰ ਕੀਤਾ। ਤੇ ਆਹ ਸਾਲ ਦੇ ਵਿੱਚ ਜਿਹੜੀਆਂ ਬਦਲੀਆਂ ਜਿਸ ਢੰਗ ਨਾਲ ਹੋ ਰਹੀਆਂ ਨੇ, ਬਦਲੀ ਪਾਲਿਸੀ ਦਾ ਇਹਨਾਂ ਨੇ ਕਚੂੰਬਰ ਕੱਢਤਾ, ਖਤਮ ਕਰਤੀ। ਤੇ ਬਹੁਤ ਸਾਰੀਆਂ ਗੱਲਾਂ ਲੋਕਾਂ ਸੁਣਨ ਨੂੰ ਮਿਲਦੀਆਂ ਵੀ ਭ੍ਰਿਸ਼ਟਾਚਾਰ ਬਦਲੀਆਂ 'ਚ ਹੋ ਰਿਹਾ, ਇਹ ਸਾਡੇ ਸਾਹਮਣੇ ਵੀ ਹੈ। ਇਸੇ ਕਰਕੇ ਬਦਲੀਆਂ ਦੀ ਪਾਲਿਸੀ ਤੇ ਲੜਨ ਦੀ ਲੋੜ ਆ, ਬਦਲੀ ਪਾਲਿਸੀ ਮਜ਼ਬੂਤ ਕਰਨ ਦੀ ਲੋੜ ਆ, ਨਹੀਂ ਤਾਂ ਫਿਰ ਬਦਲੀਆਂ ਬਹੁਤ ਮਹਿੰਗੀਆਂ ਬਦਲੀਆਂ ਹੁੰਦੀਆਂ ਰਹੀਆਂ ਪਹਿਲਾਂ, ਦੁਬਾਰੇ ਉਹੀ ਕੁਛ ਹੋਊਗਾ ਤੇ ਹੋਣ ਲੱਗ ਰਿਹਾ। ਇਸ ਕਰਕੇ ਸਾਥੀਓ, ਬਦਲੀ ਦੇ ਮਸਲੇ ਤੇ ਇਹ ਆ, ਪਰਸੋਂ ਜਿਹੜੇ ਕੱਲ੍ਹ ਡੀਓ ਮੈਡਮ ਦਾ ਤੁਸੀਂ ਦੇਖਿਆ ਬਿਆਨ ਸੀ ਅਖਬਾਰ ਦੇ ਵਿੱਚ ਵੀ ਬਦਲੀ ਜਿਹੜੀ ਟੀ ਸੀ ਐਚ ਟੀ ਲਾਗੂ ਕੀਤੀ, ਜਮਾਂ ਸਹੀ ਬਦਲੀ ਆ, ਨਿਯਮਾਂ ਮੁਤਾਬਕ ਲਾਗੂ ਕੀਤੀ ਆ। ਕੱਲ੍ਹ ਪੜ੍ਹਿਆ ਉਹ ਸਾਰੇ ਸਾਰੇ ਗਰੁੱਪਾਂ 'ਚ ਗਿਆ। ਪਰ ਦੇਖੋ ਤੁਸੀਂ ਜਥੇਬੰਦੀ ਤਾਕਤ ਦੇਖੋ, ਤੁਹਾਡਾ ਜਦੋਂ ਇੱਥੇ ਆਉਣ ਦੀ ਗੱਲ ਹੋਈ ਤਾਂ ਡੀਓ ਮੈਡਮ ਚਿੱਠੀ ਤਿਆਰ ਕਰੀ ਬੈਠੇ, ਬਦਲੀ ਰੱਦ ਹੋ ਗਈ। ਤੇ ਤੁਹਾਡੇ ਏਕਤਾ ਸਾਰੇ ਮੁਲਾਜ਼ਮਾਂ ਦੀ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਕੰਮ ਚੱਲ ਰਿਹਾ ਸੀ, ਕੋਈ ਬੋਲਦਾ ਨਹੀਂ ਸੀ। ਜੇ ਇੱਕ ਅਧਿਆ- ਇੱਕ ਬਦਲੀ ਸਿਸਟਮ ਟੁੱਟ ਰਿਹਾ ਵੱਲੋਂ ਇੱਕ ਅਧਿਆਪਕ ਨੂੰ ਖੁਸ਼ ਕਰਨ ਦੇ ਵਿੱਚ ਹਜ਼ਾਰਾਂ ਅਧਿਆਪਕਾਂ ਦਾ ਨੁਕਸਾਨ ਹੋ ਰਿਹਾ, ਉਹਦੇ ਲਈ ਸਾਨੂੰ ਤਾਂ ਫਿਰ ਕਿਤੇ ਨਾ ਕਿਤੇ ਸੋਚਣਾ ਪਊ। ਜਾਂ ਤਾਂ ਇਹ ਆ ਜੇ ਜ਼ਿਲ੍ਹਾ ਕੇਡਰ, ਫਿਰ ਜ਼ਿਲ੍ਹਾ ਕੇਡਰ ਹੀ ਰਹੇ, ਮੰਗ ਕਰ ਲਓ ਸਟੇਟ ਕੇਡਰ ਬਣ ਜਾਵੇ, ਸਟੇਟ ਕੇਡਰ 'ਚ ਫਿਰ ਉਹ ਚੱਲੀ ਜਾਵੇ। ਇਹ ਗੱਲ ਤਾਂ ਫਿਰ ਤੈਅ ਕਰਨੀ ਪਊ ਨਾ। ਤੇ ਜ਼ਿਲ੍ਹਾ ਕੇਡਰ ਵੀ ਆ, ਅਸੀਂ ਈਟੀਟੀ ਤੇ ਕੋਈ ਇਤਰਾਜ਼ ਨਹੀਂ ਕਰਦੇ। ਈਟੀਟੀ ਵੱਡਾ ਕੇਡਰ ਆ, ਬਾਹਰ ਬੰਦੇ ਬੈਠੇ ਆ, ਉਹ ਸਰਕਾਰ ਧੱਕੇ ਨਾਲ ਲਾਉਂਦੀ ਆ ਉਹਨਾਂ ਨੂੰ, ਸਟੇਟ ਦੇ ਤਾਂ ਉਹ ਜ਼ਿਲ੍ਹੇ 'ਚ ਆ ਜਾਣ। ਪਰ ਐਚ ਟੀ ਤੇ ਸੀ ਐਚ ਦੇ ਮਸਲੇ 'ਚ ਪਚੱਤਰ ਪੱਚੀ ਦਾ ਜਿਹੜਾ ਕੋਟਾ, ਅਸੀਂ ਉਹਨੂੰ ਮੰਗ ਰੱਖ ਕਰਦੇ ਆ ਵੀ ਉਹ ਬ- ਬਹਾਲ ਉਹ ਬਣਿਆ ਰਹਿਣਾ ਚਾਹੀਦਾ, ਕਿਉਂਕਿ ਪੰਦਰਾਂ ਅਠਾਰਾਂ ਸਾਲ ਲੱਗਦਾ ਐਚ ਟੀ ਬਣਨ ਨੂੰ ਇੱਕ ਬੰਦਾ ਡੀ ਦਾ ਪ੍ਰਮੋਸ਼ਨ ਵਾਸਤੇ, ਤੇ ਫਿਰ ਪੱਚੀ ਪੱਚੀ ਸਤਾਈ ਸਾਲ ਲੱਗਦਾ ਸੀ ਐਚ ਟੀ ਬਣਨ ਤੇ, ਸੀ ਐਚ ਤੋਂ ਬਾਅਦ ਬੀਪੀਓ ਬਣਨਾ ਹੁੰਦਾ। ਜੇ ਇਹ ਸਿਸਟਮ ਚੱਲਦਾ ਰਿਹਾ ਤਾਂ ਪਹਿਲਾਂ ਕਿ ਤੁਹਾਡੇ ਸਾਡਾ ਸਾਥੀ ਸੀ ਐਚ ਟੀ ਆ ਅਬੋਹਰ ਦਾ, ਉਹ ਸਾਡੀ ਸਿੱਧੀ ਪ੍ਰਮੋਸ਼ਨ ਕੋਟੇ ਤੇ ਉਹ ਸਿੱਧੀ ਭਰਤੀ ਵਾਲਾ ਬੈਠਾ, ਇੱਕ ਪੋਸਟ ਉਹ ਮਰ ਗਈ, ਇੱਕ ਹੋਰ ਮਰ ਜਾਣੀ ਸੀ ਅੱਜ ਨਾ ਆਪਾਂ ਇੱਥੇ ਹੁੰਦੇ। ਤੇ ਦੋ ਸਾਥੀਆਂ ਨੇ ਸਾਡੇ ਪ੍ਰਬੰਧਕੀ ਪੋਸਟ ਤੇ ਜਾਣਾ ਸੀ, ਉਹਨਾਂ ਨੇ ਅੱਗੇ ਬੀਪੀਓ ਬਣਨਾ ਸੀ, ਉਹ ਨੁਕਸਾਨ ਹੋਣਾ ਸੀ। ਇਸੇ ਤਰ੍ਹਾਂ ਇਹ ਲੰਮ- ਜਿਹੜੇ ਲਗਾਤਾਰ ਇਹ ਕੰਮ ਚੱਲ ਰਿਹਾ, ਇਹਨੂੰ ਰੋਕਣ ਦੇ ਵਾਸਤੇ ਆਹੀ ਇੱਕ ਆਪਣੇ ਕੋਲ ਹੱਲ ਆ, ਹੋਰ ਕੋਈ ਹੱਲ ਹੀ ਕੋਈ ਨਹੀਂ। ਨਹੀਂ ਤਾਂ ਇਹ ਮੰਗ ਤਾਂ ਅਸੀਂ ਡੀਓ ਕੋਲ ਵੀਹ ਵਾਰੀ ਲੈ ਕੇ ਆ ਗਏ ਸੀ ਪਹਿਲਾਂ, ਪਿਛਲੇ ਸਾਲ ਵੀ ਲੈ ਕੇ ਆਉਂਦੇ ਰਹੇ। ਮੀਟਿੰਗਾਂ ਤਾਂ ਅਸੀਂ ਰੋਜ਼ ਕਰਕੇ ਜਾਂਦੇ ਹਾਂ, ਪਰ ਮੀਟਿੰਗਾਂ ਦੇ ਵਿੱਚ ਇਹਨੂੰ ਐਂ ਲੱਗਦਾ ਵੀ ਕੋਈ ਨਹੀਂ। ਤੇ ਫਿਰ ਜਦੋਂ ਤੁਸੀਂ ਇਕੱਠੇ ਹੋ ਕੇ ਬੈਠਦੇ ਹੋ ਤਾਂ ਫਿਰ ਕੋਈ ਗੱਲ ਨਾ ਗੱਲ ਨਿਕਲਦੀ ਹੈ। ਇਸੇ ਕਰਕੇ ਇੱਕ ਗੱਲ ਤਾਂ ਤੈਅ ਕਰੋ ਵੀ ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹ ਐਂ ਚੱਲੀ ਜਾਓ। ਸੈਕਟਰੀ ਸਾਹਿਬ ਸਾਡੇ ਵੀਰ ਸਿੰਘ ਕਰਕੇ ਬੈਠੇ ਆ, ਡੂਢ ਡੂਢ ਮਹੀਨਾ ਹੋ ਗਿਆ ਇਹਨੂੰ ਲੈਕਚਰਰ ਇੱਥੇ ਜੁਆਇਨ ਕਰਾ ਦਫ਼ਤਰ 'ਚ, ਕਹਿੰਦੇ ਤੁਸੀਂ ਲੈਕਚਰਰ ਬਣ ਗਏ। ਇਹਨਾਂ ਸਟੇਸ਼ਨ ਚੁਆਇਸ ਨਹੀਂ ਕਰਾ ਰਹੇ। ਇਹਨਾਂ ਸਟੇਸ਼ਨ ਚੁਆਇਸ ਕਰਾਈ ਹੁੰਦੀ ਹੈ, ਲੈਕਚਰਰ ਬਣੇ ਹੁੰਦੇ, ਇਹਨਾਂ ਥਾਂ ਤੇ ਜਿਹੜੇ ਪੋਸਟਾਂ ਵਿਹਲੀਆਂ ਹੋਈਆਂ ਹੁੰਦੀਆਂ, ਹੋਰ ਅਧਿਆਪਕ ਜੁਆਇਨ ਕਰਦੇ, ਬੀਐਡ ਉਹਨਾਂ ਦੇ ਬਦਲੇ ਹੁੰਦੇ, ਬਾਹਰਲੇ ਜ਼ਿਲ੍ਹੇ 'ਚ ਕਿੰਨੇ ਆ ਜਾਂਦੇ। ਸਾਢੇ ਤਿੰਨ ਸੌ ਅਧਿਆਪਕ ਇਕੱਲੇ ਅੰਗਰੇਜ਼ੀ ਮਾਸਟਰ ਜਿਹੜੇ ਬਾਹਰ ਬੈਠੇ ਆ ਦੂਜੇ ਜ਼ਿਲ੍ਹਿਆਂ 'ਚ, ਕਿੰਨੇ ਹਜ਼ਾਰਾਂ ਅਧਿਆਪਕ ਬਠਿੰਡੇ ਜ਼ਿਲ੍ਹੇ ਦਾ ਪੀਟੀ ਤੋਂ ਲੈ ਲਈਏ ਹਜ਼ਾਰ ਅਧਿਆਪਕ ਜਿਹੜਾ ਬਾਹਰਲੇ ਜ਼ਿਲ੍ਹਿਆਂ 'ਚ ਬੈਠਾ, ਉਹ ਬਦਲੀਆਂ ਕਰਾ ਕੇ ਆਉਣਗੇ ਕਿਵੇਂ ਇੱਥੇ? ਉਹਨਾਂ ਦੇ ਪਰਿਵਾਰ ਇੱਥੇ ਰੁਲੀ ਜਾਂਦੇ, ਉਹ ਆਪ ਕਿਤੇ ਬੈਠੇ ਆ ਇਕੱਲੇ। ਇਸ ਕਰਕੇ ਸਰਕਾਰ ਦਾ ਜਿਹੜਾ ਸਿਸਟਮ ਆ ਇਹ ਲਗਾਤਾਰ ਗੰਧਲਾ ਹੋ ਰਿਹਾ ਇਹਨਾਂ ਬਦਲੀਆਂ ਦੇ ਮਾਮਲੇ 'ਚ। ਪੋਸਟਾਂ ਜਿਹੜੀਆਂ ਲਗਾਤਾਰ ਸ਼ੋਅ ਨਹੀਂ ਕੀਤੀਆਂ ਜਾ ਰਹੀਆਂ, ਪੋਸਟਾਂ ਲੁਕੋਈਆਂ ਜਾ ਰਹੀਆਂ, ਪੋਸਟਾਂ ਨਵੀਆਂ ਕ੍ਰੀਏਟ ਨਹੀਂ ਕੀਤੀਆਂ ਜਾ ਰਹੀਆਂ, ਤੇ ਉਹ ਉਹਦੇ ਲਈ ਵੀ ਆਪਾਂ ਨੂੰ ਲਗਾਤਾਰ ਮੰਗ ਕਰਨੀ ਚਾਹੀਦੀ ਹੈ। ਉਂਝ ਸਰਕਾਰ ਦੇ ਪੱਧਰ ਤੇ ਜਾਂ ਅਫਸਰਸ਼ਾਹੀ ਦੇ ਪੱਧਰ ਤੇ ਦੀ ਗੱਲ ਕਰਨੀ ਹੋਵੇ, ਦੇਖੋ ਗੱਲ ਇਹ ਆ ਜਿਹੜੀ ਆਪਾਂ ਅੱਜ ਦਫ਼ਤਰ ਇੱਥੇ ਬੈਠਾ ਇਹਨਾਂ ਦੀ ਗੱਲ ਹੀ ਕਰ ਲੈਂਦੇ ਆ। ਜਿਹੜੇ ਇੱਥੇ ਜਿੰਨੇ ਮਾਸਟਰ ਬੈਠੇ ਨੇ ਜਾਂ ਜਿਹੜੇ ਦਫ਼ਤਰ ਦਾ ਵਾਹ ਵਾਸਤਾ, ਕੱਲ੍ਹ ਪੱਚੀ ਹਜ਼ਾਰ ਦੀ ਗ੍ਰਾਂਟ ਪਾਤੀ ਪਰਸੋਂ, ਤੇ ਦੂਜੇ ਦਿਨ ਚਿੱਠੀ ਪਾਤੀ ਗਿਆਰਾਂ ਵਜੇ ਵੀ ਉਹ ਗ੍ਰਾਂਟ ਖਰਚ ਕਰਕੇ ਅੱਜ ਹੀ ਰਿਪੋਰਟ ਦਿਓ। ਪੱਚੀ ਹਜ਼ਾਰ ਦੀ ਗ੍ਰਾਂਟ ਅੱਜ ਪਾਈ, ਕੱਲ੍ਹ ਕਹਿੰਦੇ ਰਿਪੋਰਟ ਦਿਓ। ਉਹ ਭਲੇ ਮਾਨਸ ਫਿਰ ਕਹਿੰਦੇ ਮਤਾ ਕਮੇਟੀ ਬੁਲਾਈ ਕਦੋਂ ਸੀ, ਮਤਾ ਕਦੋਂ ਪਾਇਆ ਸੀ, ਕੋਟੇਸ਼ਨਾਂ ਕਦੋਂ ਲਈਆਂ ਸੀ, ਮਿਸਤਰੀ ਕਦੋਂ ਲਾਇਆ ਸੀ। ਪੱਚੀ ਹਜ਼ਾਰ ਦੀ ਗ੍ਰਾਂਟ ਕਿਸੇ ਗੱਲ ਕਹਿਣ ਦਾ ਭਾਵ ਅੱਜ ਗ੍ਰਾਂਟ ਪਾਈ ਹੈ ਇੱਕ, ਕੱਲ੍ਹ ਪਾਈ ਆ। ਉਹ ਅੱਜ ਇਹਨਾਂ ਦੇ ਇੱਕ ਤਾਂ ਇਹ ਨਹੀਂ ਪਤਾ ਕਹਿੰਦਾ ਵੀ ਵਾਲੀ ਵਾਰਸ ਕੌਣ ਆ, ਇੱਕ ਤਾਂ ਇਹ ਦਫ਼ਤਰ ਆ, ਇੱਕ ਬੀਪੀਓ ਦਫ਼ਤਰ ਆ, ਇੱਕ ਇੱਥੇ ਹੋਰ ਸਾਡੇ ਉਹ ਸਮਰੱਥ ਮਿਸ਼ਨ ਵਾਲੇ ਆ, ਉਹ ਵੀ ਗ੍ਰਾਂਟਾਂ ਦਾ ਹਿਸਾਬ ਕਿਤਾਬ ਪੁੱਛਦੇ ਹੁੰਦੇ ਮਾਸਟਰ ਤੋਂ ਕਿੰਨੇ ਪੈਸੇ ਲੱਗ ਗਏ। ਇਹਨਾਂ ਦਾ ਇਹ ਨਹੀਂ ਪਤਾ ਦਫ਼ਤਰ ਕਿਹੜਾ ਚੱਲਦਾ ਇਹਨਾਂ ਦਾ, ਤਿੰਨੇ ਆਪਦੇ ਹਿਸਾਬ ਨਾਲ ਇਹ ਸਾਰੇ ਆਪਦੇ ਹਿਸਾਬ ਨਾਲ ਚਲਾਈ ਜਾਂਦੇ ਆ। ਇਸ ਕਰਕੇ ਇਹ ਸਿਸਟਮ ਨੂੰ ਰੋਕਣਾ, ਇਹਦੀ ਵੀ ਆਪਾਂ ਗੱਲ ਕਰੀਏ ਵੀ ਇਹ ਕੋਈ ਸਿਸਟਮ ਕੋਈ ਤਾਂ ਹੋਵੇ। ਗ੍ਰਾਂਟ ਕੋ ਜਦੋਂ ਚਿੱਠੀ ਆਉਂਦੀ ਉਹ 'ਚ ਲਿਖਿਆ ਇਕੱਤੀ ਮਾਰਚ ਤੱਕ, ਜਦੋਂ ਚਿੱਠੀ ਆਉਂਦੀ ਆ ਉਹ 'ਚ ਲਿਖਿਆ ਇਕੱਤੀ ਮਾਰਚ ਤੱਕ ਗ੍ਰਾਂਟਾਂ ਖਰਚ ਕਰਨੀਆਂ। ਇਹ ਤੇਰਾਂ ਦਿਨ ਵੀ ਤੇਰਾਂ ਦਿਨ ਵੀ ਨਹੀਂ ਦਿੰਦੇ, ਜੇ ਤੀਜੇ ਦਿਨ ਕਹਿੰਦੇ ਸਾਡੇ ਗ੍ਰਾਂਟ ਖਰਚ ਕਰ ਦਿਓ। ਪਹਿਲਾਂ ਮਾਸਟਰ ਤੋਂ ਗਲਤ ਕੰਮ ਕਰਾਉਂਦੇ, ਜੇ ਗਲਤ ਕੰਮ ਹੋ ਗਿਆ ਕਿਤੇ ਸੋਥੋਂ, ਤੁਸੀਂ ਧਿਆਨ ਰੱਖੋ, ਜੇ ਸੋਥੋਂ ਗਲਤ ਕੰਮ ਹੋ ਗਿਆ ਇਹ ਤੁਹਾਡੇ ਨਾਲ ਖੜਦੇ ਨਹੀਂ ਕਦੇ ਵੀ, ਤੁਹਾਨੂੰ ਭੁਗਤਣਾ ਹੀ ਪਊ। ਇਸ ਜੇ ਗ੍ਰਾਂਟ ਲੇਟ ਹੋ ਜੋ ਤੁਹਾਡੇ ਤੇ ਕੋਈ ਡਾਂਗ ਨਹੀਂ ਵੱਜਦੀ, ਗ੍ਰਾਂਟ ਕਲੀਅਰ ਆ। ਜੇ ਤੁਸੀਂ ਸਹੀ ਗ੍ਰਾਂਟ ਖਰਚੋਗੇ ਤੁਹਾਡੇ ਤੇ ਕੁਝ ਨਹੀਂ ਹੁੰਦਾ। ਜੇ ਗ੍ਰਾਂਟ ਗਲਤ ਖਰਚ ਕਰ ਲਈ ਤੇ ਤੁਹਾਡੀ ਪੁੱਛ ਗਿੱਛ ਜੇ ਕਿਤੇ ਹੋ ਗਈ, ਕਿਸੇ ਕਿਸੇ ਨੇ ਸ਼ਿਕਾਇਤ ਕਰਤੀ ਜਾਂ ਕੋਈ ਹੋਰ ਗੱਲਬਾਤ ਹੋ ਗਈ, ਇਹ ਕਹਿਣਗੇ ਨਾ ਅਸੀਂ ਤਾਂ ਕਿਹਾ ਨਹੀਂ ਇਹ ਗੱਲ, ਇਹਦਾ ਇਹ ਕਿਹੜਾ ਜਵਾਨੀ ਇਹ ਲਿਖਤੀ ਕਹਿੰਦੇ ਆ, ਮੁੱਕਰ ਜਾਂਦੇ ਆ। ਇਸ ਕਰਕੇ ਇੱਕ ਤਾਂ ਇਹਨਾਂ ਗੱਲਾਂ ਦਾ ਆਪਾਂ ਨੂੰ ਜ਼ਰੂਰ ਸੋਚਣਾ ਚਾਹੀਦਾ। ਇਹ ਅਫਸਰਸ਼ਾਹੀ ਹੈ ਜਿਹੜੀ ਜਦੋਂ ਸਾਥੋਂ ਗਲਤ ਕੰਮ ਕਰਾਉਂਦੀ ਹੈ, ਇਹਨੂੰ ਉੱਥੇ ਘੇਰਨਾ ਹੀ ਬਣਦਾ। ਹੁਣ ਤਾਂ ਸਰਕਾਰ ਨੇ ਤਾਂ ਜਮਾ ਐਜੂਕੇਸ਼ਨ ਮਹਿਕਮੇ ਦੇ ਵਿੱਚ ਜਮਾ ਸੰਗ ਲਾਈ ਆ।
ਇਹਨਾਂ ਦਾ ਹਾਲਾਤ ਇਹ ਨੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਜਿੰਨੇ ਬੀ ਐਲ ਓ, ਹੁਣ ਤੁਸੀਂ ਦੇਖੋ ਰੋਜ਼ ਦਾ ਬੀ ਐਲ ਓ ਸਕੂਲਾਂ ਚੋਂ ਬਾਹਰ ਤੀਜੇ ਦਿਨ। ਹੁਣ ਕੱਲ੍ਹ ਸੀ I S I R ਚੱਲਣੀ ਆ, ਮਹੀਨਾ ਅਧਿਆਪਕਾਂ ਨਾਲ, ਸੈਂਕੜੇ ਅਧਿਆਪਕਾਂ ਨਾਲ ਸਕੂਲਾਂ 'ਚ ਵੜਨਾ ਹੀ ਨਹੀਂ। ਫਿਰ ਅਧਿਆਪਕ ਕੰਮ ਕਦੋਂ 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 ਕਰਨਗੇ, ਪੜ੍ਹਾਉਣਗੇ ਕਦੋਂ? ਇਹ ਨਾ ਹੁਣ ਤਾਂ ਆਪਾਂ ਨੂੰ ਇਹ ਕਹਿਣਾ ਪਊ ਕਿ ਸਾਨੂੰ ਪੜ੍ਹਾਉਣ ਦਾ ਟਾਈਮ ਦਿਓ, ਪੜ੍ਹਾਉਣ ਤਾਂ ਦਿੰਦੇ ਨਹੀਂ। ਗ੍ਰਾਂਟਾਂ ਤੁਸੀਂ ਕੋਈ ਯੂਨੀਵਰਸਿਟੀ ਤੇ ਲੱਗਿਆ ਪਿਆ, ਕੋਈ ਪੰਜਾਬ ਤੇ ਲੱਗਿਆ ਪਿਆ ਆ। ਹੁਣ ਕੋਈ ਵੋਟਾਂ ਵਾਲੇ ਬੀ ਐਲ ਓ ਸਕੂਲਾਂ 'ਚੋਂ ਫਾਰਗ ਕਰਦੇ ਵੀ ਤਿੰਨ ਤਿੰਨ ਚਾਰ ਚਾਰ ਦਿਨ, ਤੇ ਮਗਰ ਸਾਰਾ ਸਿਸਟਮ ਇਹ ਲਗਾਤਾਰ ਪ੍ਰਭਾਵਿਤ ਹੋ ਰਿਹਾ। ਇਹਨੂੰ ਰੋਕਣ ਦੇ ਲਈ ਆਪਾਂ ਯਤਨ ਕਰੀਏ ਇਕੱਠੇ ਹੋ ਕੇ, ਤੇ ਨਹੀਂ ਇਹ ਸਿਸਟਮ ਲਗਾਤਾਰ ਗੰਧਲਾ ਹੋ ਰਿਹਾ। ਤੇ ਆਹ ਪ੍ਰਕਾਸ਼ ਸਿੰਘ ਸਾਡਾ ਸਾਥੀ ਬੈਠਾ, ਇਹਦਾ ਕੇਸ ਕੇਸ ਘੱਟੋ ਘੱਟ ਛੇ ਮਹੀਨੇ ਇੱਥੇ ਮੈਡਮ ਇੱਥੇ ਅੱਜ ਇੰਕਰੀਮੈਂਟ ਲਾਉਣਾ ਸੀ ਇਹਦਾ, ਇਹ ਸੀ ਆਈ ਟੀ ਬਣ ਗਿਆ ਸੀ, ਉਹ ਤੋਂ ਵਾਪਸ ਆ ਗਿਆ, ਨੌ ਸਾਲਾਂ ਬਣਦਾ ਸੀ, ਸੱਤ ਮਹੀਨੇ ਹੋ ਗਏ ਪੂਰੇ। ਅੱਜ ਆ ਜਾਓ, ਕੱਲ੍ਹ ਨੂੰ ਆ ਜਾਓ, ਅੱਜ ਕੱਲ੍ਹ ਨੂੰ ਅੱਜ, ਤੇ ਅੱਜ ਹੋ ਗਿਆ ਤੁਹਾਡਾ। ਇਹਨੂੰ ਪਹਿਲਾਂ ਕਹਿੰਦੇ ਤੁਹਾਡਾ ਬਣਦਾ, ਦੇ ਸਾਰੇ ਸਾਹਮਣੇ ਕਹੇ ਬਣਦਾ। ਹੁਣ ਪਰਸੋਂ ਜੋ ਉੱਥੇ ਡੀ ਬੀਬੀ ਨੂੰ ਚਿੱਠੀ ਕਰਤੀ ਕਿ ਤੇਰਾ ਤਾਂ ਬਣਦਾ ਹੀ ਨਹੀਂ ਸੀ। ਹੁਣ ਇਹਨਾਂ ਦਾ ਇਹ ਨਹੀਂ ਪਤਾ ਪਹਿਲਾਂ ਬਣਦਾ ਸੀ ਜਦੋਂ ਉਦੋਂ ਕਿਹਨੇ ਕਿਹਾ ਸੀ ਬਣਦਾ, ਜਦੋਂ ਹੁਣ ਜਵਾਬ ਦੇ ਤਾਂ ਇਹ ਨਹੀਂ ਪਤਾ ਕਿਹਨੇ ਕਹਿੰਦਾ ਨਹੀਂ ਬਣਦਾ। ਇਸ ਕਰਕੇ ਇੱਥੇ ਦਫ਼ਤਰ ਦੇ ਵਿੱਚ ਤੁਹਾਡੇ ਕੋਲੋਂ ਜੇ ਕੰਮ ਕਰਾਉਣਾ ਹੋਵੇ ਤੁਹਾਨੂੰ ਘੰਟਾ ਦਿੰਦੇ ਵੀ ਘੰਟੇ 'ਚ ਡਾਕ ਭਰ ਦਿਓ। ਇੱਥੇ ਤੁਹਾਡਾ ਕੰਮ ਹੋਵੇ ਤਿੰਨ ਮਹੀਨੇ ਫਾਈਲਾਂ ਛੇ ਮਹੀਨੇ ਪਈ ਰਹਿੰਦੇ, ਕੋਈ ਪੁੱਛਦੇ ਨਹੀਂ। ਹੈਗੀਆਂ ਸਾਡੇ ਕੋਲ ਧਾਰਨਾ ਨੇ, ਛੇ ਛੇ ਮਹੀਨੇ ਫਾਈਲਾਂ ਪਈਆਂ ਰਹਿੰਦੀਆਂ ਤੁਹਾਡੀਆਂ, ਇੱਥੇ ਕੋਈ ਨਹੀਂ ਪੁੱਛਦਾ ਤੁਹਾਨੂੰ। ਇਸ ਕਰਕੇ ਇਹ ਸਿਸਟਮ ਆ, ਇਹਦੇ ਵਿੱਚ ਲਗਾਤਾਰ ਖਰਾਬੀ ਆ। ਇਹ ਅਫਸਰਸ਼ਾਹੀ ਵੀ ਆਪਦੀਆਂ ਮਨਮਰਜ਼ੀਆਂ ਕਰਦੀ ਆ, ਤਾਂ ਤੋਂ ਅਧਿਕਾਰੀ ਮਨਮਰਜ਼ੀਆਂ ਕਰਦੇ। ਪਹਿਲਾਂ ਡੀ ਡੀ ਐਸ ਸੀ ਦਫ਼ਤਰ ਵਾਲੇ ਉੱਥੇ ਵਗ ਜਾਓ, ਜਿੰਨੇ ਮ- ਰੋਜ਼ ਉਹਨਾਂ ਨੂੰ ਜਿੰਨੇ ਮਸਲੇ ਨੇ ਉੱਥੇ ਧਰਨੇ ਲਈ ਬੈਠੇ ਕਿੰਨੇ ਜਥੇਬੰਦੀਆਂ ਵਾਲੇ। ਉਨਾਹਠ ਚੁਰਾਨਵੇਂ ਭਰਤੀ ਈ ਟੀ ਟੀ ਦੀ, ਉਹ 'ਚੋਂ ਪੰਦਰਾਂ ਸੌ ਬੰਦਾ ਜੁਆਇਨ ਕਰਾਇਆ, ਕਹਿਣਗੇ ਉਨਾਹਠ ਚੁਰਾਨਵੇਂ ਭਰਤੀ ਪੂਰੀ ਹੋ ਗਈ। ਉਹ ਇੱਕ ਈ ਟੀ ਟੀ ਦੀ ਹੋਰ ਭਰਤੀ ਸੀਗੀ ਚੌਂਤੀ ਬਿਆਲੀ ਤੇਈ ਚੌਂਹਠ, ਉਹ 'ਚੋਂ ਅੱਠ ਸੌ ਬੰਦਾ ਵੀ ਜੁਆਇਨ ਕਰਾਇਆ, ਕਹਿਣਗੇ ਤੇਈ ਚੌਂਹਠ ਭਰਤੀ ਹੋ ਗਈ। ਕੋਈ ਭਰਤੀ ਜਿਹੜਾ ਨਾਮ ਦਿੰਦਾ ਨਾ, ਜਿੰਨੇ ਮਰਜ਼ੀ ਭਰਤੀ ਦਾ ਨਾਮ ਦੇ, ਉਹਦਾ ਤੀਜਾ ਹਿੱਸਾ ਵੀ ਭਰਤੀ ਨਹੀਂ ਕਰਦੇ। ਸਾਰੀਆਂ ਭਰਤੀਆਂ ਨਾ ਨਾਂ ਦੀਆਂ ਹੁੰਦੀਆਂ। ਦੋ ਹਜ਼ਾਰ ਪੀਟੀਏ ਦੀ ਪੋਸਟ ਕੱਢੀ ਤੁਹਾਡੇ ਸਾਹਮਣੇ, ਉਹ ਹਫ਼ਤੇ ਬਾਅਦ ਹੀ ਰੱਦ ਕਰਤੀ, ਕਹਿੰਦੇ ਵੀ ਸਾਤੋਂ ਗਲਤ ਹੋ ਗਿਆ ਇਸ਼ਤਿਹਾਰ। ਇੱਕ ਵਾਰੀ ਭਗਵੰਤ ਮਾਨ ਕਹਿੰਦਾ ਅਸੀਂ ਪੋਸਟਾਂ ਲੇਟ ਇਸ ਕਰਕੇ ਕਰ ਦਿੰਦੇ ਹਾਂ ਸੱਤ, ਕਿਉਂਕਿ ਜੇ ਇਸ਼ਤਿਹਾਰ ਆ ਜਾਵੇ ਕੋਈ ਗਲਤੀ ਨਾ ਹੋਵੇ, ਕੋਰਟ 'ਚ ਜਾਣ ਦੀ ਕੋਈ ਗੁੰਜਾਇਸ਼ ਨਾ ਰਹੇ। ਪਰ ਇਹਨਾਂ ਤੋਂ ਕੋਈ ਕੰਮ ਸਹੀ ਹੁੰਦਾ ਹੀ ਨਹੀਂ। ਸਾਰੇ ਸਾਰੇ ਮਸਲੇ ਕੋਰਟ 'ਤੇ ਜਿਹੜੇ ਫੈਸਲੇ ਆ ਰਹੇ ਜਿੰਨੇ ਆ, ਜਿਹੜੇ ਸਾਥੀ ਭਰਤੀ ਹੋਏ ਸੀ, ਜਿਹੜੇ ਤਿੰਨ ਤਿੰਨ ਸਾਲਾਂ ਪ੍ਰੋਬੇਸ਼ਨ ਪੀਰੀਅਡ ਤੇ ਕੰਮ ਕਰਦੇ ਆ, ਸਾਰਿਆਂ ਦੇ ਹੱਕ 'ਚ ਫੈਸਲੇ ਆ ਰਹੇ ਆ, ਆਉਣੇ ਆਉਣਗੇ, ਕਿਉਂਕਿ ਕ੍ਰਿਸ਼ਨ ਕੁਮਾਰ ਦਾ ਪਾਇਆ ਹੋਇਆ ਗੰਦਾ, ਕੋਈ ਗਜ਼ਟਡ ਨੋਟੀਫਿਕੇਸ਼ਨ ਨਹੀਂ ਸੀ। ਉਹਨੇ ਸਾਰੇ ਉਹ ਆਪਦੇ ਬਣਾਏ ਰੂਲ ਸੀ, ਆਪਦੇ ਭਰਤੀ ਲਾਗੂ ਕੀਤੀ। ਉਹ ਜਿਹੜੇ ਪ੍ਰੋਫੈਸਰ ਦੀ ਗਿਆਰਾਂ ਸੌ ਅਠਵੰਜਾ ਉਹ ਰੋਂਦੇ ਫਿਰਦੇ ਆ ਹਾਈ ਕੋਰਟ ਸੁਪਰੀਮ ਕੋਰਟ 'ਚ, ਉਹਨਾਂ ਦੇ ਖਿਲਾਫ ਕੇਸ ਹੋ ਗਿਆ। ਇਸ ਕਰਕੇ ਤੁਸੀਂ ਸਾਰੇ ਸਾਥੀ ਆਏ ਹੋ, ਕੋਈ ਆਪਾਂ ਇਹ ਨਹੀਂ ਸੀ ਅੱਜ ਧਰਨਾ ਰੱਖਿਆ ਸੀ, ਇਹ ਕਹਿੰਦੇ ਸਾਰੇ ਸਾਥੀ ਵੱਡੀ ਗਿਣਤੀ ਮਿਲਾਂਗੇ ਡੀਓ ਨੂੰ, ਇੰਨੀ ਗਿਣਤੀ ਫਿਰ ਵੱਡੀ ਗਿਣਤੀ 'ਚ ਆਏ ਆ। ਆਪਾਂ ਆਪਣੀ ਮੰਗ ਰੱਖਣ ਆਏ, ਪੁੱਛਦੇ ਸੀ ਅੱਜ ਡੀਓ ਨੂੰ ਕੀ ਕਰਨਾ, ਤੇ ਡੀਓ ਮੈਡਮ ਨੇ ਸਾਨੂੰ ਸੱਦ ਕੇ ਕਹਿਤਾ ਵੀ ਉਹ ਰੱਦ ਹੋ ਗਿਆ, ਹੁਣ ਡੀਓ ਮੈਡਮ ਬੁਲਾ ਲਿਓ। ਇੱਥੇ ਆਪ ਆ ਕੇ ਦੱਸਣਗੇ ਡੀਓ ਮੈਡਮ ਵੀ ਉਹ ਜੋ ਬਦਲੀ ਦਾ ਵੱਡਾ ਮਸਲਾ ਸੀ, ਜਿਹੜੇ ਕੱਲ੍ਹ ਤੱਕ ਪਰਸੋਂ ਤੱਕ ਸਹੀ ਸੀ ਸਾਰਿਆਂ ਦੇ ਸਾਹਮਣੇ, ਤੁਹਾਡੇ ਸਾਹਮਣੇ ਸਹੀ ਸੀ, ਉਹ ਰਾਤੋਂ ਰਾਤ ਕਿਵੇਂ ਰੱਦ ਹੋਈ ਆ। ਇਹ ਡੀਓ।
ਇੱਕ ਯਾਰ ਉਹਦੇ ਪ੍ਰਕਾਸ਼ ਵਾਲੇ।